ਦੋਨਾਂ ਦੀ ਹਾਲਤ ਨਰਕ ਤੋਂ ਵੀ ਬਦਤਰ ਸੀ ਉਸ ਟਾਈਮ। ਇਹ ਦੋਨੋਂ ਭਰਾਵਾਂ ਨੂੰ ਅਸੀਂ ਅਜੀਤ ਰੋਡ ਬਠਿੰਡਾ ਤੋਂ ਲੈ ਕੇ ਆਏ ਸੀ। ਤੁਸੀਂ ਉਹ ਵੀਡੀਓ ਦੇਖੋ ਕੀ ਹਾਲਾਤ ਸੀ ਘਰ ਦੇ। ਨਰਕ ਤੋਂ ਵੀ ਬਦਤਰ ਹਾਲਾਤਾਂ 'ਚ ਰਹਿ ਰਹੇ ਸੀ। ਤੇ ਅੱਜ ਧੰਨਵਾਦ ਆ ਇਹਦਾ ਭਰਾ ਇਹਨਾਂ ਦਾ ਮਿਲਣ ਆਇਆ ਇਹਨਾਂ ਨੂੰ ਸੂਰਤ ਤੋਂ। ਹਾਂਜੀ, ਸਤਿ ਸ੍ਰੀ ਅਕਾਲ ਜੀ ਅਬਰਾਲ ਜੀ, ਕੀ ਹਾਲ ਨੇ? ਠੀਕ ਹੋ ਸ਼ਰਮਾ ਜੀ? ਆਓ ਚੱਲੀਏ ਮਿਲੀਏ, ਤੁਹਾਡਾ ਭਰਾ ਆਇਆ ਮਿਲਣ। ਅਬਰਾਲ, ਉਹ ਕਿੱਥੇ ਰਹਿੰਦਾ ਸੀ ਤੈਨੂੰ ਪਤਾ? ਸੂਰਤ ਹੈ ਨਾ? ਕੀ ਨਾਂ ਉਹਦਾ?
ਰਾਹੁਲ ਸ਼ਰਮਾ।
ਰਾਹੁਲ ਸਿੰਗਲਾ, ਰਾਹੁਲ ਸ਼ਰਮਾ ਹੈ ਨਾ, ਉਹਨੇ ਸਿੰਗਲਾ ਰੱਖ ਲਿਆ ਆਪਣਾ ਨਾਂ। ਉਹ ਮਿਲਣ ਆਇਆ ਵਾ। ਮਿਲਣਾ ਵਾ ਤੁਸੀਂ? ਚੱਲ ਆ ਮਿਲੀਏ ਫਿਰ। ਤੁਹਾਡੀ ਇੱਕ ਭੈਣ ਅਮਰੀਕਾ 'ਚ ਆ ਹੈ?
ਮੀਨੂ। ਮੀਨੂ ਗੁਪਤਾ।
ਮੀਨੂ ਗੁਪਤਾ, ਉਹ ਅਮਰੀਕਾ 'ਚ ਹੈ ਨਾ। ਇੱਕ ਭੈਣ ਨੇ ਸੁਸਾਈਡ ਕਰ ਲਿਆ ਸੀ, ਹੈ ਨਾ? ਹਾਂ, ਠੀਕ ਆ। ਤੇ waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ ਜੀ।
ਅੱਛਾ, ਬੋਲਣਾ ਬੋਲ।
17/7/2022 ਇਹ ਦੋਨੋਂ ਭਰਾਵਾਂ ਨੂੰ ਅਸੀਂ ਅਜੀਤ ਰੋਡ ਬਠਿੰਡਾ ਤੋਂ ਲੈ ਕੇ ਆਏ ਸੀ। ਤੁਸੀਂ ਉਹ ਵੀਡੀਓ ਦੇਖੋ ਕੀ ਹਾਲਾਤ ਸੀ ਘਰ ਦੇ। ਪਾਪਾ ਦੀ ਡੈਥ ਹੋ ਗਈ ਸੀ ਤੇ ਮੰਮੀ ਆਪਣੇ ਮਾਇਕੇ ਚਲੇ ਗਈ ਸੀ, ਮਾਮਾ ਲੈ ਗਿਆ ਸੀ ਦੇਹਰਾਦੂਨ, ਉੱਥੇ ਆਸ਼ਰਮ ਦੇ ਵਿੱਚ ਰੱਖਿਆ ਹੋਇਆ ਉਹਨੂੰ। ਤੇ ਇਹ ਦੋਨੋਂ ਭਰਾ ਇਕੱਲੇ ਘਰ ਦੇ ਵਿੱਚ ਰਹਿੰਦੇ ਸੀ। ਦੋ ਭੈਣਾਂ ਸੀ ਤੇ ਇੱਕ ਭਰਾ ਹੋਰ ਸੀ। ਇੱਕ ਭੈਣ ਚੜ੍ਹਾਈ ਕਰ ਗਈ ਸੀ, ਖੁਦਕੁਸ਼ੀ ਕਰ ਲਈ ਸੀ ਉਹਨੇ। ਇੱਕ ਭੈਣ USA ਦੇ ਵਿੱਚ ਰਹਿੰਦੀ ਹੈ, ਮੀਨੂ ਗੁਪਤਾ ਭੈਣ। ਤੇ ਇੱਕ ਰਾਹੁਲ ਸ਼ਰਮਾ ਵੀਰ ਇਹਨਾਂ ਦਾ ਭਰਾ, ਬਹੁਤ ਸਮੇਂ ਤੋਂ ਘਰ ਛੱਡ ਕੇ ਚਲਾ ਗਿਆ ਸੀ, ਕਿਤੇ ਅਲੱਗ ਰਹਿੰਦਾ ਸੀ ਸੂਰਤ ਦੇ ਵਿੱਚ, ਗੁਜਰਾਤ ਦੇ ਵਿੱਚ ਕਿਤੇ। ਉਹਨਾਂ ਨਾਲ ਵੀ ਇਹਨਾਂ ਦਾ ਕੋਈ ਸੰਪਰਕ ਨਹੀਂ ਸੀ, ਸੰਬੰਧ ਨਹੀਂ ਸੀ, ਕੋਈ ਫੋਨ ਨੰਬਰ ਨਹੀਂ ਸੀ ਇੱਕ ਦੂਜੇ ਦਾ ਇਹਨਾਂ ਕੋਲੇ। ਦੋਨਾਂ ਦੀ ਹਾਲਤ ਨਰਕ ਤੋਂ ਵੀ ਬਦਤਰ ਸੀ ਉਸ ਟਾਈਮ। waheguru ਜੀ ਦੀ ਕਿਰਪਾ ਹੋਈ। ਧੰਨਵਾਦ ਗੁਰਲਾਲ ਸਿੰਘ ਬਾਈ ਦਾ, ਐਡਵੋਕੇਟ ਦਾ, ਜਿਹਨੇ ਸਾਨੂੰ ਉਸ ਟਾਈਮ ਇਹਨਾਂ ਦੀ ਵੀਡੀਓ ਬਣਾ ਕੇ ਭੇਜੀ, ਦੱਸਿਆ। ਤੇ ਉਸ ਨਰਕ ਵਰਗੇ ਹਾਲਾਤਾਂ ਦੇ ਵਿੱਚੋਂ ਇਹਨਾਂ ਦੋਨੋਂ ਭਰਾਵਾਂ ਨੂੰ, ਅਬਿਰਾਲ ਸ਼ਰਮਾ ਨੂੰ ਤੇ ਦੁਰਲਭ ਸ਼ਰਮਾ ਨੂੰ ਉੱਥੋਂ ਲੈ ਕੇ ਆਏ ਸੀ। ਤੇ ਹੁਣ ਅਬਿਰਾਲ ਸ਼ਰਮਾ ਵੀ ਸਾਡੇ ਨਾਲ ਆਇਆ ਜੇ ਵਲੰਟੀਅਰ ਸੇਵਾ ਕਰਾਉਂਦਾ, ਟੀਮ ਮੈਂਬਰ। ਤੇ ਦੁਰਲਭ ਵੀ ਬਹੁਤ ਠੀਕ ਆ, ਆਪਣੀ ਕੇਅਰ ਕਰਨ ਜੋਗਾ ਹੋ ਗਿਆ। ਤੇ ਅੱਜ ਧੰਨਵਾਦ ਆ ਇਹਦਾ ਭਰਾ ਇਹਨਾਂ ਦਾ ਮਿਲਣ ਆਇਆ ਇਹਨਾਂ ਨੂੰ ਸੂਰਤ ਤੋਂ। ਤੇ ਇਹਨਾਂ ਦੇ ਮਾਸੀ ਜੀ ਕੈਨੇਡਾ ਤੋਂ, ਉਹ ਆ ਕੇ ਜਾਂਦੇ ਆ ਹਮੇਸ਼ਾ, ਸਾਲ 'ਚ 2-3 ਵਾਰ ਇਹਨਾਂ ਨੂੰ ਮਿਲ ਕੇ ਜਾਂਦੇ ਆ ਕੇ। ਤੇ ਅੱਜ ਇਹਨਾਂ ਦਾ ਭਰਾ ਮਿਲਣ ਆਇਆ। ਆਜੋ ਮਿਲਦੇ ਆ ਪੁੱਤ।
ਇਹ ਨੇ ਭਰਾ, ਤੁਸੀਂ ਹੋ ਬਾਈ ਜੀ?
ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਹੋ ਜੀ?
waheguru ਖਾਲਸਾ, waheguru ਫਤਿਹ।
ਵਾਹਿ ਖਾਲਸਾ ਬਾਈ।
ਬਹੁਤ ਵਧੀਆ ਵੀਰੇ, ਠੀਕ ਹੈ।
ਕੌਣ ਆ ਇਹ?
ਰਾਹੁਲ ਸ਼ਰਮਾ।
ਰਾਹੁਲ ਸ਼ਰਮਾ ਜੀ। ਇਹ ਕੌਣ ਆ ਵੀਰਾਲ? ਆਪਣੇ ਦੁਰਲਭ ਰਾਹੁਲ ਸ਼ਰਮਾ।
ਰਾਹੁਲ ਸ਼ਰਮਾ, ਰਾਹੁਲ ਸ਼ਰਮਾ।
ਰੋਣ ਕਾਹਤੋਂ ਲੱਗ ਗਿਆ ਤੂੰ?
ਲੈ ਕੋਈ
ਭਾਵ ਭਾਵ।
ਜੱਫੀ ਪਾ, ਭਾਵੁਕ ਹੋ ਗਿਆ ਭਰਾ ਵਾ,
ਕੋਈ ਗੱਲ ਨਹੀਂ, ਸ਼ੇਰ ਹੈ ਤੂੰ ਯਾਰ, ਤੂੰ ਤਾਂ ਲੈ ਸਾਰਾ ਤਾਂ ਕਸ਼ਟ ਕੱਟਿਆ ਗਿਆ, waheguru ਕੱਟ ਦਿੰਦਾ ਸਾਰਾ ਕਸ਼ਟ।
ਭਰਾ ਵਾ।
ਬਾਕੀ ਇਹ ਜੇ ਮਿਲ ਗਏ ਚੰਗੇ ਕਰਮ ਆ ਗਏ ਸਾਹਮਣੇ, ਉੱਪਰ waheguru ਨੇ ਮੈਨੂੰ ਭੇਜਤਾ ਦੇਖਿਆ ਇੰਨੇ ਸਾਲ ਬਾਅਦ। ਇਹ ਸਾਰਾ ਲਿਖਿਆ ਹੀ ਹੁੰਦਾ ਹੈ ਅਵਰਲ, ਤਾਂ ਆਪਣੇ ਕਰਮ ਮਾੜੇ ਹੁੰਦੇ ਤਾਂ ਇਹ ਜਿਹਾ ਹੋ ਜਾਂਦਾ। ਹੋਰ ਫੋਰ
ਨਹੀਂ, ਬਹੁਤ ਹਾਲਾਤ ਮਾੜੇ ਸੀ ਵੀਰੇ ਜਦੋਂ ਲੈ ਕੇ ਆਏ ਅਸੀਂ ਇਹਨਾਂ ਨੂੰ ਨਾ, ਬਹੁਤ ਮਾੜੇ ਹਾਲਾਤ ਸੀ। ਪਰ ਬਹੁਤ ਵੱਡੀ ਗੱਲ ਆ ਤੁਹਾਡੀ ਵੀ waheguru ਨੇ ਕਿਰਪਾ ਕੀਤੀ ਜਿਹੜਾ ਇਹਨਾਂ ਨੂੰ, ਠੀਕ ਆ, ਦੁੱਖ ਸੁੱਖ ਇਹਨਾਂ ਨੇ ਤਾਂ ਕੋਈ ਪਾਪ ਕੀਤੇ ਨਹੀਂ ਸੀ ਵਿਚਾਰਿਆਂ ਨੇ, ਕੋਈ ਕਰਮਾਂ ਦਾ ਹੀ ਸੀਗਾ ਦੁੱਖ ਸੁੱਖ ਜਿਹੜਾ ਚ।
ਨਹੀਂ ਕਰਮ ਹੀ ਹੈ ਇਹ। ਜਿੱਥੇ ਜਿੱਥੇ ਉਹਨੂੰ ਯਾਦ ਨਹੀਂ ਕੀਤਾ ਜਾਂਦਾ ਉੱਥੇ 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 ਉਹ ਗਲਤ ਹੋ ਜਾਂਦਾ ਨਾ ਕੰਮ, ਇਹ ਗੱਲ ਹੈ।
ਹੁਣ ਤੁਹਾਡੇ ਮਾਤਾ ਜੀ ਵੀ ਉੱਥੇ ਕਹਿੰਦੇ ਦੇਹਰਾਦੂਨ ਆਸ਼ਰਮ 'ਚ ਬਹੁਤ ਮਾੜੀ ਹਾਲਤ 'ਚ, ਕਹਿੰਦੇ ਕਿਤੇ ਆਸ਼ਰਮ 'ਚ ਰਹਿ ਰਹੇ ਨੇ।
ਨਹੀਂ ਉਹ ਤਾਂ ਫਿਰ ਮੈਂ ਇੱਥੇ ਖੜਾ ਜਾਣ ਦੇਣੀ ਰੱਬ ਨੂੰ, ਉਹ ਤਾਂ ਫਿਰ ਭੁਗਤਣੇ ਪੈਂਦੇ ਕਰਮ, ਇਹ ਗੱਲ ਹੈ। ਹੈਂ, ਮੈਨੂੰ ਮੇਰੇ ਪਿਛਲੇ ਕਰਮ ਉਗੜ ਕੇ ਆ ਗਿਆ ਖੜਾ ਤੁਹਾਡੇ ਸਾਹਮਣੇ, ਇਹ ਗੱਲ ਹੈ। ਗਲਤ ਨੂੰ ਗਲਤ ਨਾ ਕਿਹਾ ਬਸ ਬਸ। ਉਹ ਮੇਰੇ father bank, he was bank officer, ਉਹ ਪੀਣ ਲੱਗ ਗਏ ਤੇ ਬੱਚੇ ਨਗਲੈਕਟ ਹੋਣ ਲੱਗ ਗਏ। ਇਹਨਾਂ ਨੇ ਆਪਦਾ ਜਿਹੜੇ ਸੀਗੇ, ਹਰ ਬੰਦਾ ਕਿਸੇ ਕੋਲ ਟਾਈਮ ਨਹੀਂ, ਹਰ ਬੰਦਾ ਕਹਿੰਦਾ ਯਾਰ ਠੀਕ ਹੈ 2 ਮਿੰਟ ਸਮਝਾ ਕੇ ਤੁਰ ਗਏ। ਤੋ ਇਸੇ ਮੈਂ ਛੋਟਾ ਸੀਗਾ, ਮੈਂ ਜਦੋਂ ਥੋੜਾ ਕਲੇਸ਼ ਹੁੰਦਾ ਸੀਗਾ ਮੈਂ ਨਿਕਲ ਜਾਂਦਾ ਸੀਗਾ, ਛੋਟਾ ਸੀ ਨਿੱਕਰ ਜਵਾ ਕੇ ਨਿਕਲ ਜਾਂਦਾ ਵੀ ਐ ਜੇ ਕਰਦਾ ਕਰਦਾ ਨਿਕਲ ਜਾਂਦਾ। ਹੁਣ ਮੇਰੀ ਭੈਣ ਸੈਂਸਿਟਿਵ, ਬੱਚੇ ਵੀ ਸੈਂਸਿਟਿਵ ਹੈ, ਇੱਕ ਤਾਂ ਹੋਵੇ ਹੁੰਦੇ ਭੈੜੇ ਜਿਹੇ ਹੁੰਦੇ ਵੀ ਚੱਲੀ ਜਾਣ ਦਾ ਆਪਾਂ ਨੂੰ ਕੀ ਫਰਕ ਪੈਂਦਾ, ਸੈਂਸਿਟਿਵ ਹੈ। ਤੇ ਫਿਰ ਉਹ ਅੰਦਰ ਬੈਠੀ ਬੈਠੀ ਕੀ ਬੈਠੀ ਕੀ ਬੈਠੀ, ਉਹਨੂੰ ਮੈਂ ਕਹਿੰਦਾ ਹੁੰਦਾ, ਛੋਟਾ ਸੀ, ਮੈਂ ਕਿਹਾ ਪਹਿਲਾਂ ਉਹਨੂੰ ਠੀਕ ਕਰ ਦੋ, ਕਹਿੰਦੇ ਠੀਕ ਹੈ ਸਭ ਠੀਕ ਹੈ। ਉਹ ਪੀ ਪੀ ਜਾਂਦਾ, ਉਹ ਕਰਮਾਂ ਦੀ ਖੇਡ ਹੈ। ਫਿਰ ਉਹ ਸੁਸਾਈਡ ਹੋ ਗਈ। ਫਿਰ ਕਹਿਣ ਦਾ ਮਤਲਬ ਆ ਮੈਂ ਸੁਸਾਈਡ ਕਰ ਲਿਆ ਸੀ।
ਭੈਣ ਨੇ ਸੁਸਾਈਡ ਕਰ ਲਿਆ ਸੀ।
ਉਹ ਹੁਣ ਕਿੰਨਾ ਕੁ ਬੰਦਾ ਕਹਿੰਦਾ ਸੈਲਫਿਸ਼ ਹੋ ਜਾਂਦਾ, ਕਹਿੰਦਾ ਯਾਰ ਬਸ ਹੱਥ ਖੜੇ ਆਪਣੇ ਤਾਂ। ਇਹਦੀ ਉਹਦੀ ਵਿਆਹ ਦੀ ਗੱਲ ਕਰਨ ਲੱਗ ਗਏ ਵੀ ਵਿਆਹ ਵੀ ਵੇਖਾ, ਉਹਨੂੰ ਟੈਨਸ਼ਨ ਹੋ ਗਈ ਵੀ ਮੇਰਾ ਬੋਝ ਬਣ ਗਈ, ਬੋਝ ਬਣ ਗਈ। ਫਿਰ ਮਾਸੜ ਆਇਆ, ਬਹੁਤ ਮੈਂ ਇਹ ਜੀ ਡਿਸਕਲੋਜ਼ ਹੀ ਨਹੀਂ ਕਰ ਸਕਦਾ ਜੀ ਸਮ ਥਿੰਗਸ you.
ਦੂਸਰੀ ਭੈਣ ਤੁਹਾਡੀ ਬਾਹਰ ਆ ਮੈਨੂੰ
ਹਾਂ, ਉਹ ਅਡਾਪਟ ਕਰ ਲਈ ਸੀ, ਮੇਰੀ ਮਾਸੀ ਸੀ ਦਿੱਲੀ ਵਾਲੇ, ਉਹਨੇ ਅਡਾਪਟ ਕਰ ਲਈ ਸੀ ਬਚਪਨ 'ਚ ਹੀ। ਤੇ ਫਿਰ ਉਹਨਾਂ ਨੇ ਫਿਰ ਉਹ ਸ਼ਾਦੀ ਕਰਕੇ ਉਹ ਚਲੇ ਗਏ।
ਉੱਥੇ। ਚਲੋ ਸ਼ੁਕਰੀਆ ਤੁਹਾਡਾ ਫੇਰ ਵੀ ਤੁਸੀਂ ਇਹਨਾਂ ਨੂੰ ਮਿਲਣ ਆਏ ਹੋ ਬ੍ਰਦਰ।
ਮੇਨ ਇਹ ਥੋੜਾ ਜਿਹਾ ਨਹੀਂ, ਮੇਰਾ ਕੋਈ ਸ਼ੁਕਰੀਆ ਨਹੀਂ, ਮੈਂ ਤਾਂ ਨਿਸ਼ਕਾਮ ਸੇਵਾ ਕਰਨ ਵਾਸਤੇ ਵੀ ਤਿਆਰ ਹਾਂ ਜਦੋਂ ਮਹਾਰਾਜ ਕਿਰਪਾ ਕਰਨ।
ਆਇਆ ਵੀਰਾਲ ਦੁਰਲਭ, ਚੰਗਾ ਲੱਗਿਆ ਤੁਹਾਨੂੰ ਮਿਲ ਕੇ ਕਿ ਨਹੀਂ? ਕਿ ਮਿਲੋ ਭਰਾ ਨੂੰ ਜੱਫੀ ਪਾ ਕੇ ਯਾਰ ਘੁੱਟ ਕੇ ਇੱਕ ਵਾਰੀ। ਹੈ ਮਿਲ ਵਿਰਾਲ, ਤੂੰ ਨਹੀਂ ਮਿਲਿਆ ਯਾਰ ਚੱਜ ਨਾਲ, ਮਿਲ ਆ ਕੇ ਭਰਾ ਨੂੰ ਜੱਫੀ ਪਾ ਕੇ ਮਿਲ ਯਾਰ, ਕੀ ਗੱਲ ਆ ਹੈ ਕਿ ਭਰਾ ਮਿਲਣ ਆਇਆ ਤੂੰ ਸਾਨੂੰ, ਬਹੁਤ ਚੰਗਾ ਲੱਗਿਆ ਯਾਰ ਕਿ ਹੈ ਉਹ ਵਿਰਾਲ।
ਹਾਂ।
ਚਲੋ ਦੇਖੋ ਕਰਮਾਂ ਦੇ ਸੌਦੇ ਆ, ਨਹੀਂ ਤਾਂ ਹੱਸਦਾ ਵਸਦਾ ਘਰ ਸੀ, ਤਿੰਨ ਪੁੱਤ ਸੀ ਤੇ ਦੋ ਧੀਆਂ ਸੀ। ਫਾਦਰ ਸਾਹਿਬ ਬੈਂਕ ਦੇ ਵਿੱਚ ਜੌਬ ਕਰਦੇ ਸੀ, ਮਦਰ ਵੀ ਪੜ੍ਹੇ ਲਿਖੇ ਸੀ ਪੂਰੇ, ਤੇ ਬੱਚੇ ਵੀ ਤਿੰਨੋਂ ਪੜ੍ਹੇ ਲਿਖੇ ਆ ਨਾ, ਗ੍ਰੈਜੂਏਸ਼ਨ ਕੀਤੀ ਆ, ਪੋਸਟ ਗ੍ਰੈਜੂਏਸ਼ਨ।
ਤੇ ਕੁਛ ਹਾਲਾਤ ਇਦਾਂ ਦੇ ਬਣੇ, ਮਦਰ ਨੂੰ ਹੈਰੀਡਿਟਰੀ ਪ੍ਰੋਬਲਮ ਸੀ, ਬਲੱਡ ਦੇ ਵਿੱਚ ਬਿਮਾਰੀ ਸੀਗੀ, ਤੇ ਅੱਗੋਂ ਉਹ ਬਿਮਾਰੀ ਵੱਧਦੀ ਵੱਧਦੀ ਬੱਚਿਆਂ ਤੱਕ ਵੀ ਪਹੁੰਚ ਗਈ। ਤੇ ਇੱਕ ਬੇਟੀ ਹੈ ਜਿਹੜੀ, ਇੱਕ ਭੈਣ ਆ ਜਾਣੀ ਕਿ ਇਹਨਾਂ ਤਿੰਨਾਂ ਭਰਾਵਾਂ ਦੀ, ਉਹ ਸੁਸਾਈਡ ਕਰ ਗਈ ਇਸੇ ਸਟ੍ਰੈਸ ਦੇ ਵਿੱਚ, ਇਸੇ ਘਰ ਦੇ ਮਾਹੌਲ ਦੇ ਕਾਰਨ। ਪਿਤਾ ਜੀ ਦੀ ਵੀ ਡੈਥ ਹੋ ਗਈ। ਤੇ ਇੱਕ ਭਰਾ ਆਪਦਾ ਘਰ-ਬਾਰ ਛੱਡ ਕੇ ਦੁਨੀਆ ਤੋਂ ਆਜ਼ਾਦ ਚਲਿਆ ਗਿਆ, ਸੂਰਤ ਰਾਜ ਜਾ ਕੇ ਗੁਜਰਾਤ ਦੇ ਵਿੱਚ ਰਹਿਣ ਲੱਗ ਜਾਂਦਾ, ਗੁਰੂ ਦਾ ਸਿੱਖ ਸੱਜ ਜਾਂਦਾ, ਅੰਮ੍ਰਿਤ ਛਕ ਲੈਂਦਾ, ਗੁਰਬਾਣੀ ਨਾਲ ਜੁੜ ਜਾਂਦਾ, ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਸਰੂਪ ਲਿਖਦਾ ਆਪਣੇ ਹੱਥ ਲਿਖਤ ਨਾਲ। ਪਿੱਛੇ ਦੋ ਭਰਾ ਘਰ ਦੇ ਵਿੱਚ ਇਕੱਲੇ ਲਵਾਰਸਾਂ ਵਾਂਗ ਰਹਿੰਦੇ ਆ, ਤੇ ਇੱਕ ਤਾਇਆ ਜਿਹਦਾ ਘਰ ਬਿਲਕੁਲ ਨਾਲ ਕੰਧ ਨਾਲ ਕੰਧ ਸਾਂਝੀ ਆ, ਚਾਚਾ, ਤੇ ਉਹ ਪੰਜਾਬ ਦੇ ਮੰਨੇ ਪਰਮੰਨੇ ਪੱਤਰਕਾਰਾਂ ਦੇ ਵਿੱਚੋਂ ਇੱਕ ਚੰਗਾ, ਇੱਕ ਵਧੀਆ ਨਾਮ ਉਹਦਾ।
ਚਾਚਾ ਚਾਚਾ
ਮਤਲਬ ਇਸੇ ਤਰ੍ਹਾਂ ਹੀ ਇਹਨਾਂ ਦੇ ਘਰ 'ਚ ਵੀ ਸਭ ਕੁਝ ਸੀ ਰੱਬ ਦਾ ਦਿੱਤਾ ਹੋਇਆ। ਮੋਗੇ ਸੌਰੀ ਬਠਿੰਡੇ ਸ਼ਹਿਰ ਦੇ ਵਿੱਚ ਅਜੀਤ ਰੋਡ ਦੇ ਉੱਪਰ ਏਡੀ ਵੱਡੀ ਕੋਠੀ, ਮਤਲਬ ਪੂਰਾ ਪੌਸ਼ ਏਰੀਆ ਉਹ ਜਿੱਥੇ ਰਹਿ ਰਿਹਾ ਸੀ ਪਰਿਵਾਰ ਇਹ, ਪਰ ਉਹ ਕੋਠੀ ਜ਼ਮੀਨ ਦੋਜ਼ ਹੋਈ ਪਈ ਸੀ, 10 ਫੁੱਟ ਜ਼ਮੀਨ ਦੇ ਵਿੱਚ ਧਸੀ ਪਈ ਸੀ।
ਬਠਿੰਡਾ।
ਤੇ ਉੱਥੇ ਰਹਿੰਦੇ ਦੋ ਭਰਾ ਨਰਕ ਤੋਂ ਵੀ ਬਦਤਰ ਹਾਲਾਤਾਂ 'ਚ ਰਹਿ ਰਹੇ ਸੀ। ਪਰ ਅੱਜ ਧੰਨਵਾਦ ਆ ਅਕਾਲ ਪੁਰਖ waheguru ਜੀ ਦਾ, ਸੱਚੇ ਪਾਤਸ਼ਾਹ ਮਹਾਰਾਜ ਜੀ ਦਾ, ਜਿਨ੍ਹਾਂ ਨੇ ਕਿਰਪਾ ਕੀਤੀ। ਇਹਨਾਂ ਦਾ ਭਰਾ ਇਹਨਾਂ ਨੂੰ ਮਿਲਣ ਆਇਆ ਅੱਜ। ਇਹ ਵੀਰ ਕਹਿੰਦਾ 13 ਸਾਲਾਂ ਬਾਅਦ ਮੈਂ ਮਿਲਣ ਆਇਆ। ਉਹ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਸਰੂਪ ਜਿਹੜਾ ਇਹਨਾਂ ਨੇ ਹੱਥ ਲਿਖਤ ਸੀਗਾ, ਉਹ ਇੱਥੇ ਕਿਸੇ ਸੰਸਥਾ ਦੇ ਵਿੱਚ ਆਏ ਸੀ, ਇਹ ਉੱਥੇ ਜਮ੍ਹਾਂ ਕਰਾਉਣਾ ਸੀ ਸਰੂਪ। ਉੱਥੋਂ ਇਹ ਆਪਣੇ ਜੱਦੀ ਇਲਾਕੇ ਦੇ ਵਿੱਚ ਬਠਿੰਡੇ ਜਾਂਦੇ ਆ, ਆਪਣੀ ਭੂਆ ਜੀ ਨੂੰ ਮਿਲਦੇ ਆ, ਤੇ ਭੂਆ ਤੋਂ ਗਾਂਹ ਇਹਨਾਂ ਨੂੰ ਪਤਾ ਲੱਗਦਾ ਵੀ ਮੇਰੇ ਭਰਾ ਕਿੱਥੇ ਆ। ਤੇ ਫਿਰ ਇਹ ਵੀਰ ਵੀਡੀਓ ਦੇਖਦੇ ਆ ਸਾਡੀ। ਹੁਣ ਤੁਹਾਡਾ ਨਾਮ ਕੀ ਹੈ ਜੀ ਪੂਰਾ?
ਰਾਹੁਲ ਸਿੰਘ।
ਸਰਦਾਰ ਰਾਹੁਲ ਸਿੰਘ। ਰਾਹੁਲ ਸ਼ਰਮਾ ਤੋਂ ਰਾਹੁਲ ਸਿੰਘ ਬਣ ਗਿਆ ਵੀਰ। ਤੇ ਫਿਰ ਵੀਰ ਹੁਣ ਇੱਥੇ ਆਪਣੇ ਅੱਜ ਭਰਾਵਾਂ ਨੂੰ ਮਿਲਣ ਆਇਆ। ਤੇ ਤਿੰਨੋਂ ਭਰਾ ਅੱਜ ਜੇ ਘਰ ਹੱਸਦਾ ਬਸਦਾ ਹੁੰਦਾ, ਤਕਲੀਫ ਨਾ ਆਈ ਹੁੰਦੀ, ਤਾਂ ਤਿੰਨੋਂ ਸ਼ੇਰਾਂ ਵਰਗੇ ਭਰਾ ਅੱਜ ਆਪਣੇ ਘਰ 'ਚ, ਆਪਦੇ ਬੱਚਿਆਂ ਦੇ ਵਿੱਚ, ਆਪਣੇ ਪਰਿਵਾਰ 'ਚ ਖੁਸ਼। ਤੇ ਉਹੀ ਰਿਸ਼ਤੇਦਾਰ ਜਿਹੜੇ ਅੱਜ ਮੁੱਖ ਮੋੜੀ ਬੈਠੇ ਆ, ਕੋਈ ਬੁਲਾਉਣ ਕੇ ਰਾਜੀ ਨਹੀਂ, ਕੋਈ ਮਿਲ ਕੇ ਰਾਜੀ ਨਹੀਂ, ਉਹ ਸਭ ਅੱਗੇ ਪਿੱਛੇ ਭੱਜਦੇ ਨੱਚਦੇ ਫਿਰਦੇ ਹੋਣਾ ਸੀ। ਬਸ ਚੜ੍ਹਦੇ ਨੂੰ ਸਲਾਮਾਂ ਭਾਈ, ਡੁੱਬਦੇ ਨੂੰ ਕੋਈ ਨਹੀਂ ਪੁੱਛਦਾ।
ਅੱਜ ਸਾਨੂੰ ਬੜੀ ਖੁਸ਼ੀ ਹੋਈ ਆ ਵੀ ਇਹ ਤਿੰਨੋਂ ਭਰਾ ਆਪਸ ਵਿੱਚ ਮਿਲੇ ਆ। ਰਾਹੁਲ ਸਿੰਘ ਦਾ ਧੰਨਵਾਦ ਆ ਜਿਹੜਾ ਮਿਲਣ ਆਇਆ, ਇਹਦੇ ਮਨ 'ਚ ਵਿਚਾਰ ਪੈਦਾ ਹੋਇਆ ਵੀ ਚੱਲ ਮੈਂ ਆਪਦੇ ਭਰਾਵਾਂ ਨੂੰ ਮਿਲ ਕੇ ਆਵਾਂ। ਸਾਡੇ ਕੋਲੇ ਵੀ ਇੱਥੇ ਅਵਿਰਾਲ ਬਹੁਤ ਵਧੀਆ ਸੇਵਾ ਕਰਾਉਂਦਾ ਸਾਡਾ ਭਰਾ, ਤੇ ਦੁਰਲਭ ਜ਼ਰੂਰ ਥੋੜਾ ਸੈਂਸਿਟਿਵ ਆ ਬਹੁਤ, ਅੱਜ ਵੀ ਆਪਣੇ ਭਰਾ ਨੂੰ ਮਿਲ ਕੇ ਥੋੜਾ emotional ਹੋ ਗਿਆ, ਪਰ ਆਪਦਾ ਆਪ ਸਾਂਭਦਾ ਵਧੀਆ ਰਹਿੰਦਾ। ਕਰਿਓ ਅਰਦਾਸ ਸਾਡੇ ਇਹਨਾਂ ਭਰਾਵਾਂ ਵਾਸਤੇ, ਪ੍ਰਮਾਤਮਾ ਕੋਈ ਐਸੀ ਵਿਧ ਬਣਾਉਣ ਇਹਨਾਂ ਦੀਆਂ ਜ਼ਿੰਦਗੀਆਂ ਵੀ ਖੁਸ਼ੀਆਂ ਦੇ ਨਾਲ ਭਰਨ, ਇਹ ਵੀ ਆਪਣੇ ਜੀਵਨ ਚ ਅੱਗੇ ਵਧਣ। Waheguru ਜੀ ਕਾ ਖਾਲਸਾ, Waheguru ji ਕੀ ਫਤਿਹ।
ਖਾਲਸਾ waheguru.